ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਲੈ ਤਾਜੀ ਸੂਈ ਹੋਈ ਟੌਪ ਦੀ ਝੋਟੀ ਦਿਖਾਵਾਂਗੇ। ਦੂਜਾ ਸੂਆ ਸੱਜਣੋ, ਠੰਡੀ ਸੀਲ ਝੋਟੀ ਆ, ਪਿਓਰ ਮੋਹਰਾ ਨਸਲ ਝੋਟੀ ਆ। ਦੇਖ ਸਕਦੇ ਹੋ, ਬਿਲਕੁਲ ਛੋਟਾ ਸਿੰਗ, ਕੁੰਡੀ ਸ਼ਕੀਨ ਝੋਟੀ ਆ, ਟੌਪ ਦੀ ਝੋਟੀ ਆ ਸੱਜਣੋ। ਲੇਵੇ ਤੇ ਮਾਰ ਵੇ ਜੇ ਜੀ ਕੈਮਰਾ, ਦੇਖ ਸਕਦੇ ਹੋ ਲੇਵਾ ਲੂਗਾ ਬਾਬਾ ਸੱਜਣੋ। ਗਾੜੀ ਪਛਾੜੀ ਦਾ ਲੇਵਾ ਫੁੱਲਾ ਸੱਜਣੋ, ਮੁੱਠੀ ਵਾਲਾ ਥਣ ਲੱਗਾ ਹੈ ਕੱਲਾ ਕੱਲਾ, ਦੇਖ ਸਕਦੇ ਹੋ। ਮੂਰਲੀ ਤਿੰਨ ਲੀਟਰ ਦੀ ਗਾੜੀ ਆ ਸੱਜਣੋ, ਦੇਖ ਸਕਦੇ ਹੋ ਸੱਜਣੋ। ਲੇਵੇ ਤੇ ਨਾੜਾ ਨੂਣਾ ਫੁੱਲ ਨੇ ਝੋਟੀ ਦੇ, ਮਾਂਗਰ ਵੀ ਕੱਟੀ ਆ। ਅੱਜ ਪੰਜਵਾਂ ਦਿਨ ਸੂਈ ਨੂੰ ਆ ਸੱਜਣੋ, ਚੌਦਾਂ ਲੀਟਰ ਦੁੱਧ ਤਿਆਰ ਆ ਸੱਜਣੋ। ਪੰਜਵੇਂ ਦਿਨ ਮੈਂ ਝੋਟੀ ਦਾ ਕਮਾਲ ਮੰਨ ਗਿਆ, ਚੌਦਾਂ ਲੀਟਰ ਦੁੱਧ ਪੰਜਵੇਂ ਦਿਨ ਤਿਆਰ ਆ ਸੱਜਣੋ। ਤੇ ਇਹਨੇ ਅਠਾਰਾਂ ਲੀਟਰ ਦੁੱਧ ਪਾਉਣੀ ਪਾਉਣਾ ਸੱਜਣੋ। ਜਿਹੜਾ ਵੀ ਵੀਰ ਭਾਈ ਵਧੀਆ ਸੇਵਾ ਕਰੂ, ਅਠਾਰਾਂ ਲੀਟਰ ਦੁੱਧ ਆਰਾਮ ਤੇ ਪਾ ਦੂਗੀ। ਐਤਕੀਂ ਦੂਜਾ ਸੂਆ ਸੂਈ ਆ, ਭਲੂਣ ਨੇ ਨੇ ਚੌਦਾਂ ਲੀਟਰ ਦੁੱਧ ਪਾਇਆ ਸੱਜਣੋ, ਚੌਦਾਂ ਪੰਜਵੇਂ ਦਿਨ ਤਿਆਰ ਆ ਸੱਜਣੋ। ਤੇ ਇਹਦਾ ਮੁੱਲ ਵਾੜੀ ਕਰਦੇ ਆ ਇੱਕ ਚਾਲੀ, ਇੱਕ ਪੈਂਤੀ ਦੀ ਦੇਵਾਂ, ਇੱਕ ਪੈਂਤੀ ਚੋਂ ਮਾਣ ਤਾਣ ਜ਼ਰੂਰ ਕਰਾਂਗੇ ਜਿਹੜਾ YouTube channel ਨੂੰ ਦੇਖ ਕੇ ਆਊਗਾ। ਤੇ ਮੋਹਰਾ ਨਸਲ ਦੀ ਉਹ ਮਗਰ ਕੱਟੀ ਆ। ਇੱਕ ਦੋ ਸਾਲ ਦੀ ਝੋਟੀ ਦਿਖਾਉਣੇ ਆ ਸੱਜਣੋ। ਲੈ ਦੇਖ ਸਕਦੇ ਹੋ, ਦੋ ਸਾਲ ਦੀ ਕੱਟੀ ਆ, ਨਵੇਂ ਦੁੱਧ ਹੋਣ ਦੇ ਤਿਆਰ ਆ। ਕੁੰਡੀ ਸ਼ਕੀਨ ਝੋਟੀ ਆ, ਮੋਹਰਾ ਨਸਲ ਦੀ ਝੋਟੀ ਆ, ਦੇਖ ਸਕਦੇ ਹੋ ਸੱਜਣੋ। ਜਿਹੜੇ ਵੀਰ ਭਾਈ ਨੇ ਤਿਆਰ ਕਰਨੀ ਆ ਝੋਟੀ, ਟੌਪ ਦੀ ਝੋਟੀ ਆ, ਮੋਹਰਾ ਨਸਲ ਦੀ ਝੋਟੀ ਆ ਸੱਜਣੋ, ਦੇਖ ਸਕਦੇ ਹੋ। ਥਣ ਵੀ ਬਹੁਤ ਦੂਰ ਦੂਰ ਲੱਗੇ ਹੋਏ ਨੇ, ਵੱਖਰਾ ਵੱਖਰਾ ਥਣ ਆ ਝੋਟੀ ਦਾ। ਤੇ ਇਹਦੀ ਮਾਂ ਦਾ ਰਿਕਾਰਡ ਸੋਲਾਂ ਲੀਟਰ ਦਾ ਸੱਜਣੋ, ਬਹੁਤ ਟੌਪ ਦੀ ਝੋਟੀ ਬਣੂਗੀ ਜੀ ਜਿਹੜੇ ਵੀ ਵੀਰ ਭਾਈ ਨੇ ਸਾਂਭ ਲਈ। ਇਹਦਾ ਮੁੱਲ ਵਾੜੀ ਪੰਜਾਹ ਕਰਦੇ ਆ, ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਚੋਂ ਵੀ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਭਾਈ ਘਰੇ ਰੱਖੂਗਾ। ਆਪਾਂ ਬਟਨ ਵਾਲਿਆਂ ਨੂੰ ਤਾਂ ਦਿੰਦੇ ਨਹੀਂ ਹੈਗੇ ਇਹ ਝੋਟੀ। ਤੇ ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।